ਪਈ ਮੇਰਾ ਨਾਮ ਅਮਨਜਿੰਦਰ ਸਿੰਘ ਹੈ ਮੈਂ ਆਪਣੇ ਦਰਸ਼ਨਪੁਰ ਕੋਲ ਕੋਠਾ ਲਈ ਹੈ ਤੇ ਇਹਨਾਂ ਦਾ ਕਿਤੇ ਇੱਕੇ ਜਿਹੇ ਪਹਿਲਾਂ ਫੇ ਝਗੜਾ ਹੋਊਗਾ ਇਹਨੇ ਸਾਨੂੰ ਦੱਸਿਆ ਨਹੀਂ باقی ਸਾਡੇ ਕੋਲ ਆਪਣਾ ਰਜਿਸਟਰੀ ਸਾਡੇ ਕੋਲ ਇੰਤਕਾਲ ਸਾਡੇ ਕੋਲ ਸਭ ਕੁਝ ਮਾਲਕੀ ਸਾਡੇ ਕੋਲ ਆ ਤੇ ਸਾਨੂੰ ਫੇਰ ਵੀ ਆਪਣੇ ਤੰਗ ਕੀਤਾ ਜਾ ਰਿਹਾ ਜੋ ਵੀ ਹੈਗਾ ਝਗੜਾ ਉਹ ਇਹਨਾਂ ਦੇ ਨਾਲ ਦਰਸ਼ਨਪੁਰ ਦਾ ਮਕਾਨ ਉਹਨਾਂ ਦਾ ਮਕਾਨ ਆ ਤੇ ਜੋ ਵੀ ਹੈਗਾ ਉਹਨਾਂ ਦੇ ਨਾਲ ਲੈਣ ਦੇਣ ਕਰਨਾ ਚਾਹੀਦਾ ਹੈ ਪਰ ਸਾਡਾ ਮਕਾਨ ਵਿਲੇ ਕਰਾ ਕੇ ਗਾਹ ਕੀਤਾ ਕਿੰਨਾ ਵਿਲੇ ਕਰਾਇਆ ਸਾਡੇ 24 ਲੱਖ ਦਾ ਲਿਆ ਕਿਦੋਂ ਨਾਲ ਲਿਆ ਤੁਸੀਂ ਸਾਹੀ ਸਾਨੂੰ 3 ਸਾਲ ਹੋ ਚਲੇ 3 ਸਾਲ ਤੋਂ ਰਹਿ ਰਹੇ ਹਾਂਜੀ ਰਜਿਸਟਰੀ ਕਿਹਦੇ ਨਾਂ ਤੇ ਮੇਰੇ ਨਾਂ ਤੇ ਅੱਛਾ ਜੀ ਹੁਣ ਕਿੰਨੇ ਕੌਣ ਆਇਆ ਸੀ ਗੱਲ ਪੁਲਿਸ ਵਾਲੇ ਆਏ ਸੀ ਜੀ ਕਿਹਦੇ ਵਿੱਚ ਕੋਰਟ ਦੇ ਵਿੱਚੋਂ ਆਏ ਆ ਆਰਡਰ ਲੈ ਕੇ ਜੀ ਇਹ ਸਭ ਵੇਲਾ ਕਰਨਾ ਕਹਿੰਦੇ ਜੋ ਵੀ ਗੱਲ ਕਰਨੀ ਕੋਰਟ ਦੇ ਵਿੱਚ ਕਰੋ ਤੇ ਪਰ ਇਹ ਵੀ ਰਜਿਸਟਰੀ ਸਾਡੇ ਨਾਂ ਤੇ ਇੰਤਕਾਲ ਸਾਡੇ ਨਾਂ ਦੇ ਸਭ ਕੁਝ ਬੋਲਦਾ ਫਿਰ ਵੀ ਸਾਨੂੰ ਤੰਗ ਕਰਕੇ ਗਏ ਗਏ ਸਾਨੂੰ ਬੇਕਾਰ ਕਰਕੇ ਗਏ ਗਏ ਹਮ ਹੁਣ ਮੰਗ ਕੀ ਕਰਦੇ ਹੋ ਹਾਂਜੀ ਮੰਗ ਕੀ ਕਰਦੇ ਹੋ ਮੰਗ ਇਹ ਵੀ ਬਸ ਮੈਨੂੰ ਇਨਸਾਫ ਦਿਵਾਇਆ ਜਾਵੇ ਹਾਂ ਤੇ ਨਾ ਦੇ ਹਾਂਜੀ ਕਿਦੋਂ ਦੀ ਹੋਈ ਰਜਿਸਟਰੀ ਰਜਿਸਟਰੀ ਆਪਣੇ ਇਹ ਤੰਦਰਸਾ 3 ਸਾਲ ਹੋ ਗਏ ਕਿੰਨੇ ਸਾਲ ਕਿੰਨੇ ਪੈਸੇ ਦੀ ਹੋਈ ਸਾਡੇ 24 ਲੱਖ ਦਾ ਮਕਾਨ ਲਿਆ ਅੱਛਾ ਜੀ ਸਾਡੇ 24 ਲੱਖ ਦਾ ਕਿਹਨੂੰ ਪੈਸੇ ਦਿੱਤੇ ਅਸੀਂ ਦਰਸ਼ਨ ਕੋਰ ਸਭਲੇ ਘਰ ਉਹਨਾਂ ਦਾ ਓਏ ਤੁਹਾਨੂੰ ਕੋਈ ਕੋਰਟ ਵੱਲੋਂ ਕੋਈ ਨੋਟਿਸ ਵਗੈਰਾ ਜਾਂ ਕੁਝ ਆਇਆ ਸੀ ਭਾਜੀ ਉਹ ਆਪਣੇ ਇਹਨਾਂ ਨੂੰ ਆਇਆ ਹੋਵੇ ਪਹਿਲਾਂ ਆਇਆ ਹੋਵੇ ਤੇ ਇਹਨਾਂ ਨੂੰ ਪਤਾ ਹੋਵੇਗਾ ਇਹਨਾਂ ਨੇ ਬਖਾਇਆ ਵੀ ਸੀ ਇੱਕ ਰੀ ਮਾ比亚 ਆ ਕਹਿੰਦੇ ਕਿ ਤੈਨੂੰ ਚਿੰਤਾ ਕਰਨ ਦੀ ਜਰੂਰਤ ਨਹੀਂ ਕਹਿੰਦੇ ਜੋ ਵੀ ਉਹ ਅਸੀਂ ਆਪੇ ਨਿਬੜ ਲਾਵਾਂਗੇ ਤੈਨੂੰ ਇਹ ਮਕਾਨ ਦੇਵਾਂਗੇ ਜਾਂ ਕੁਝ ਕਰਕੇ ਦੇਵਾਂਗੇ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਇਹ ਕਹਿੰਦੇ ਬੱਸ ਸਾਨੂੰ ਵੀ ਇਹ ਜਿਹੜੇ ਜਿੰਨਾ ਕੋਈ ਲਿਆ ਵਾ ਝਗੜਾ ਇਹਨਾਂ ਦਾ ਵਾ ਜਾਂ ਸਾਨੂੰ ਆਪਣੇ ਮਕਾਨ ਦੇਣ ਤੇ ਜਾਂ ਸਾਨੂੰ ਆਪਣੇ ਕੋਈ ਜਗ੍ਹਾ ਦੇ ਸਾਨੂੰ ਵੀ ਸਾਡੇ ਨਾਂ ਦੇ ਕਰਨ ਜਗ੍ਹਾ ਕੋਈ ਪੁਲਿਸ ਵਾਲੇ ਆਈ ਉਦੋਂ ਤੁਸੀਂ ਕਿਹਾ ਨਹੀਂ ਵੀ ਇਹ ਗੱਲ ਸਭ ਕੁਝ ਕਿਹਾ ਪਾਜੀ ਹੁਣ ਕੀ ਕਹਿੰਦੇ ਹੋ ਉਹ ਕਹਿੰਦੇ ਜੋ ਕੋਰਟ ਚ ਜਾਓ ਆਹ ਪਾਣੀ ਬੰਦ ਨਹੀਂ ਹੋਣਾ ਤੇ ਸਾਰੇ ਪਾਣੀ ਵਾਲੇ ਜਾ ਕੇ ਕੋਈ ਪਤਾ ਨਹੀਂ ਕਿ ਰੋ ਪਾਣੀ ਬੰਦ ਨਹੀਂ ਹੋਣਾ ਜਿਹੜੇ ਕੋਲੇ ਆਰਡਰ ਹੋਣਗੇ ਮੈਡੀਕਲ ਕੋਈ ਬੈਟਰੀ ਉਹਨੇ ਇਹ ਸਭ ਕਿਹੜਾ ਵਾਲੇ ਪਰ ਉਹਨਾਂ ਦਾ ਸਮਾਉਂਦਾ ਨਾ ਇਹ ਤਾਂ ਨਹੀਂ ਜਾਣਾ कोई थां कोई लोन नहीं गा कोई थांतरे कोई ਬਾਕੀ ਭਾਰ ਨਹੀਂਗਾ ਠੀਕ ਆ ਸਾਡਾ ਦੇਣ ਲੈਣਾ ਮੈਂ ਜੂੰਡੀ ਬੈਠੀ ਮੈਂ ਮਰੀ ਨਹੀਂਗੀ ਮੈਂ ਕੋਰਟ ਚ ਭੁਗਤ ਕੇ ਆਈ ਤਰੀਕ ਮੈਨੂੰ ਤਾਂ 5 ਤਰੀਕ 5 ਤਰੀਕ ਭੁਗਤੀ ਸੀ ਮੈਨੂੰ 28 ਤਰੀਕ ਦਿੱਤੀ ਦਰਸ਼ਨ ਕੋਰ ਇਹ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਦਾ ਝਗੜਾ ਸੀਗਾ ਜਗਾ ਦਾ ਕੀ ਗੱਲਬਾਤ ਜੀ ਦੱਸਿਓ ਮੈਨੂੰ ਨਹੀਂ ਇਹਨਾਂ ਦਾ ਕੋਈ ਝਗੜਾ ਨਹੀਂ ਸੀ ਵੀਰੇ ਹਾਂਜੀ ਮੇਰੇ ਬੇਟੇ ਦਾ ਕਤਲ ਹੋਇਆ ਸੀ ਤੇ ਕੀ 2007 ਚ ਅੱਛਾ ਜੀ ਤੇ ਉਥੋਂ ਇਹਨਾਂ ਨੇ ਕਤਲ ਕਰਕੇ ਮੇਰੇ ਬੇਟੇ ਦਾ ਤੇ ਉਥੇ ਪਹਿਲਾਂ ਇਹ ਭਗੌੜੇ ਹੋ ਗਏ ਮੇਰਾ ਜੇਠ ਘਠਾਣੀ ਫਿਰ ਇਹ 2 ਸਾਲ ਬਾਅਦ ਫੜੇ ਗਏ 2 ਸਾਲੇ ਬਾਅਦ ਮੇਰਾ ਜੇਠ ਜਿਹੜਾ ਢਲੋਜ ਨੂੰ ਫੜਿਆ ਗਿਆ ਮੇਰੀ ਜਠਾਣੀ ਜਿਹੜੀ ਆਨੰਦਪੁਰ ਸਾਹਿਬ ਤੋਂ ਫੜੀ ਗਈ ਅੱਛਾ ਜੀ ਉਮਰ ਪ੍ਰਤਾਪ ਸਾਹਿਬ ਨੇ ਪਰਚਾ ਕੱਟਿਆ ਸੀ ਫਾਈਨਲ ਕੀਤਾ ਸੀ ਇਹਨਾਂ ਦਾ ਅੱਛਾ ਜੀ ਨਕਵਾਰੀਆਂ ਲੱਗ ਕੇ ਪਰਚਾ ਫਾਈਨਲ ਹੋਇਆ ਆ ਅੱਛਾ ਬਾਅਦ ਵਿੱਚ ਮੈਂ ਇਸ ਤਰ੍ਹਾਂ ਹੀ ਸੜ ਗਈ ਸੜ ਗਈ ਮੈਂ ਜਗ੍ਹਾ ਤੁਸੀਂ ਇਹਨਾਂ ਨੂੰ ਲੈ ਕੇ ਦਿੱਤੀ ਆ ਦਰਸ਼ਨ ਕੋਰ ਪਤਨੀ ਦਿਲਬਖ ਸਿੰਘ ਹਾਂਜੀ ਹਾਂਜੀ ਤੁਸੀਂ ਇਹਨਾਂ ਨੂੰ ਰਜਿਸਟਰ ਕਰਕੇ ਦਿੱਤੀ ਸੀ ਉਹ ਹਾਂਜੀ ਹਾਂਜੀ ਤੇ ਹੁਣ ਗੱਲ ਕੀ ਹੋਈ ਜਿਹੜਾ ਹਾਈ ਕੋਰਟ ਵੱਲੋਂ ਹਾਈ ਕੋਰਟ ਤੋਂ ਗੱਲ ਇਹ ਹੋਈ ਆ ਕਿ ਜਦੋਂ ਵੈ ਸੜ ਗਈ ਸਾ ਤੇ ਮੈਂ ਤਰੀਕ ਤੇ ਨਹੀਂ ਜਾ ਸਕੀ ਹੂੰ ਤਰੀਕ ਤੇ ਨਹੀਂ ਜਾ ਸਕੀ ਮੈਂ ਸੜੀ ਕਰਕੇ ਕੱਪੜੇ ਨਹੀਂ ਸੀ ਗੱਲ ਪੈਂਦੇ 2 ਸਾਲ ਮੈਂ ਜਾ ਨਹੀਂ ਸਕੀ ਕੋਰਟ ਦੇ ਵਿੱਚ ਹੂੰ ਤੇ ਉਹਦੇ ਵਿੱਚ ਇਹ ਦੇ ਲੈ ਕੇ ਭਰੀ ਹੋ ਗਈ ਜਗ੍ਹਾ ਦਾ ਕੀ ਮਸਲਾ ਜੀ ਵੇਤੇ ਜਗ੍ਹਾ ਦਾ ਤੁਹਾਨੂੰ ਉਹੀ ਦੱਸਣ ਢਈ ਆ ਉਹਦੇ ਚੋਂ ਇਹਨਾਂ ਨੇ ਬਾਅਦ ਵਿੱਚ ਕੋਈ ਇਹਨਾਂ ਨੇ ਕੋਰਟ ਇਹਨਾਂ ਨੇ ਦਾਵਾ ਪਾ ਦਿੱਤਾ ਸਾਡੇ ਤੇ ਅਸਲ ਜਗ੍ਹਾ ਇਹ ਤੁਹਾਡੀ ਨਹੀਂ ਸੀ ਹਾਂਜੀ ਇਹਨਾਂ ਨੂੰ ਵੇਚੀ ਹੈ ਨਹੀਂ ਸਾਡੀ ਇਹ ਜਗ੍ਹਾ ਹੈ ਅਸੀਂ ਪਲਾਟ ਮੋਲ ਲੈ ਕੇ ਇਹ ਜਗ੍ਹਾ ਬਣਾਈ ਸੀ ਸਾਨੂੰ ਇਹਨਾਂ ਨੇ ਘਰ ਦੇ ਵਿੱਚੋਂ ਮੇਰੇ ਸਹੁਰੇ ਪਰਿਵਾਰ ਨੇ ਕੱਢ ਦਿੱਤਾ ਸੀ ਅੱਛਾ ਜੀ ਅਸੀਂ ਇਹ ਆਪਦਾ ਪੈਸਾ ਤੇ ਲਾਰਾ ਰਿਸ਼ਤੇਦਾਰੋਂ ਇਕੱਠਾ ਕਰਕੇ ਅਸੀਂ ਪਲਾਟ ਲਿਆ ਇਹ ਪਲਾਟ ਲੈ ਕੇ ਅਸੀਂ ਇਹ ਜਗ੍ਹਾ ਬਣਾ ਕੇ ਤੇ ਫੇਰ ਸਾਡਾ ਕੋਈ ਦੇਣ ਲੈਣ ਸੀ ਤੇ ਸਾਡਾ ਕਲੀਅਰ ਨਹੀਂ ਸੀ ਹੁੰਦਾ ਅਸੀਂ ਉਹ ਵੇਚ ਕੇ ਜਗ੍ਹਾ ਆਪਦਾ ਦੇਣਾ ਲੈਣਾ ਲਾ ਲਿਆ ਅੱਛਾ ਜੀ ਤੇ ਕਿਹੜੋ ਵੇਚੀ ਤੁਸੀਂ ਉਹਨਾਂ ਨੂੰ ਪੈਸੇ ਦੇ ਦਿੱਤੇ ਕਿੰਨਾਂ ਨਾਲ ਦੇਣਾ ਲੈਣਾ ਸੀ ਹਾਂ ਦੇਣ ਲੈਣ ਸੀ ਆਪਣਾ ਕਰਜ਼ਾ ਲਾ ਕੇ ਹੁਣ ਇਹਨਾਂ ਨਾਲ ਕੋਈ ਨਹੀਂ ਸੀ ਸਾਡਾ ਉਹਨਾਂ ਨੇ ਕੋਈ ਸਾਨੂੰ ਕੋਰਟ ਦੇ ਵਿੱਚ 2 ਲੱਖ ਤੇ 1000 ਤੱਕ ਜੁਰਮਾਨਾ ਪਾਇਆ ਸੀ ਕਿੰਨਾ ਨੇ ਪਾਇਆ ਜੀ ਮੇਰੇ ਕੋਰਟ ਨੇ ਪਾਇਆ ਸੀ ਮੇਰੀ ਜੇਠ ਗਠਾਣੀ ਵੱਲੋਂ ਅੱਛਾ ਜੀ ਤੇ ਅਸੀਂ ਸਾਨੂੰ ਪਤਾ ਨਹੀਂ ਲੱਗਾ ਅਸੀਂ ਉਹ ਜਗ੍ਹਾ ਛੱਡ ਕੇ ਅਸੀਂ ਹੋਰ ਕਿਤੇ ਆ ਗਏ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਮੇਰੇ ਸਹੁਰੇ ਪਰਿਵਾਰ ਨੂੰ ਪਰ ਮੈਨੂੰ ਕਿਸੇ ਨੇ ਅਲਰਟ ਨਹੀਂ ਕੀਤਾ ਮੇਰੇ ਕੋਲ ਕੋਈ ਨਹੀਂ ਆਇਆ ਮੇਰੇ ਕੋਲ ਪਿਛਲੇ ਸਾਲ ਆਏ ਨੇ ਜਦ ਕਿ ਜਗਾ ਵੇਚੀ ਨੂੰ ਮੈਨੂੰ 3 ਸਾਲੋਂ ਚੱਲਿਆ ਨਹੀਂ ਦੀ ਜਗਾ ਵੇਚੀ ਸੀ ਹਾਂਜੀ ਕਿੰਨੇ ਦੀ ਜਗਾ ਵੇਚੀ ਸੀ 24 ਦੀ ਚ ਵੀ ਲੱਗੇ ਅੱਛਾ ਉਹ ਤੁਹਾਡੇ ਕੋਲ ਨਾ ਤੇ ਫਿਰ ਇਹਨਾਂ ਦਾ ਕੀ ਹੋਣਾ ਇਹਨਾਂ ਨੇ ਇਹਨਾਂ ਦਾ ਕੋਈ ਦੇਣ ਲੈਣ ਦੀ ਵਿਚਾਰਿਆਂ ਦਾ ਇਹ ਆਪਦੇ ਕਿਲੋ ਤੱਕ ਕੀਤਾ ਜਾ ਇਹਨਾਂ ਨੂੰ ਇਹਨਾਂ ਨੂੰ ਉਹਨਾਂ ਨੇ ਰਿਕਾਰਡ ਦੇ ਅੰਦਰ ਨਾ ਕਿਰਾਏਦਾਰ ਠਰਾ ਦਿੱਤਾ ਅੱਛਾ ਜੀ ਉਹ ਕਹਿੰਦੇ ਨੇ ਵੀ ਇਹ ਕਿਰਾਏਦਾਰ ਆ ਮਕਾਨ ਮਾਲਕ ਨਹੀਂ ਹੈਗਾ ਪਰ ਮੈਂ ਕਹਿੰਨੀ ਆ ਕਿ ਇਹ ਮਕਾਨ ਮਾਲਕ ਆ ਅਸੀਂ ਜਗ੍ਹਾ ਇਹਨੂੰ ਸੇਲ ਕੀਤੀ ਆ ਪੈਸੇ ਲੈ ਕੇ ਹੂੰ ਜਦ ਇਹਨਾਂ ਨੇ ਰਜਿਸਟਰੀ ਤੁਹਾਡੇ ਕੋਲ ਕਰਾ ਲਈ ਤੇ ਫਿਰ ਮਕਾਨ ਮਾਲਕ ਕਿਹਦੀ ਕਿੱਲੋ ਕਰਾਇਆ ਗਿਆ ਤੁਹਾਡੇ ਵੱਲੋਂ ਕਿਹਾ ਗਿਆ ਸੀ ਜਾਂ ਕਿਦਾਂ ਕਿਹਾ ਨਹੀਂ ਨਹੀਂ ਸਾਡੇ ਵੱਲੋਂ ਕੁਝ ਨਹੀਂ ਕਿਹਾ ਗਿਆ ਉਹ ਹੀ ਜੇਰ ਕਿਠਾਣੀ ਮੇਰੇ ਅੰਦਰ ਸ਼ੋਅ ਕਰੀ ਜਾਂਦਾ ਵੀ ਇਹ ਕਿਰਾਏਦਾਰ ਆ ਪਰ ਇਹ ਕਿਰਾਏਦਾਰ ਨਹੀਂ ਮੈਂ ਬਾਰ-ਬਾਰ ਮੈਂ ਪੁਲਿਸ ਵਾਲਿਆਂ ਨੂੰ ਵੀ ਜਾ ਕੇ ਕਹਿ ਕੇ ਆਈਆਂ ਵੀ ਇਹ ਕਿਰਾਏਦਾਰ ਨਹੀਂ ਗਏ ਨੇ ਮੇਰੇ ਕੋਲੋਂ ਮੁੱਲ ਖਰੀਦਿਆ ਹੂੰ ਠੀਕ ਹੈ ਹਾਂ ਲੈਣ ਦੀ ਗੱਲ ਆ ਮੇਰੇ ਜੇਠ ਕਿਠਾਣੀ ਦੀ ਮੇਰੇ ਨਾਲ ਗੱਲ ਕਰਨ ਮੈਂ ਜਿਉਂਦੀ ਜਾਗਦੀ ਉਸੇ ਗਲੀ ਦੇ ਵਿੱਚ ਬੈਠੀ ਆ ਮੈਂ ਬਾਹਰ ਨਹੀਂ ਗਈ ਮੈਂ ਪਾਸੇ ਨਹੀਂ ਕਿਰੇ ਭੱਜੀ ਠੀਕ